ਧੀਆਂ ਕਿਸੇ ਦੇ ਭਾਰ ਨਹੀਂ ਹੈ ਸਿਰ ਤੇ, ਧੀਆਂ ਕਿਸੇ ਮਾਂ ਪਿਓ ਦੇ ਸਿਰ ਤੇ ਭਾਰ ਨਹੀਂ ਹੈ। ਧੀਆਂ ਤਾਂ ਇੱਕ ਪ੍ਰਮਾਤਮਾ ਦੇ ਵੱਲੋਂ ਬਖਸ਼ਿਸ਼ ਕੀਤੀ ਦਾਤ ਹੈ। ਜਿਹੜੀ ਧੀ ਪਹਿਲਾਂ ਜੰਮਦੀ, ਉਹਨੂੰ ਪਤਾ ਨਹੀਂ ਕਿੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਵੀ ਸਾਡੇ ਘਰ ਪੱਥਰ ਜੰਮ ਗਿਆ। ਫਿਰ ਧੀ ਜਦੋਂ ਥੋੜ੍ਹੀ ਜਵਾਨ ਹੁੰਦੀ ਆ ਤੇ ਫਿਰ ਕਹਿਣ ਲੱਗ ਪੈਂਦੀ ਆ, ਮਰ ਜਾਣੀ ਵਧੀ ਜਾਂਦੀ ਆ ਵੇਲ ਵਾਂਗੂ। ਪਰ ਕਦੀ ਅਸੀਂ ਪੁੱਤਰ ਨੂੰ ਵੀ ਕਿਹਾ ਵੀ ਮਰ ਜਾਣਾ ਵਧੀ ਜਾਂਦਾ ਹੈ? ਨਹੀਂ। ਧੀ ਵਾਸਤੇ ਅਸੀਂ ਸ਼ਬਦ ਵਰਤਦੇ ਆ, ਮਰ ਜਾਣੀ ਵਧੀ ਜਾਂਦੀ ਹੈ, ਜਵਾਨ ਹੋਈ ਜਾਂਦੀ ਹੈ ਦਿਨੋਂ ਦਿਨ। ਫਿਰ ਧੀ ਨੂੰ ਅਸੀਂ ਪੜ੍ਹਾਉਣ ਤੋਂ ਵੀ ਸੰਕੋਚ ਕਰਦੇ ਕਿ ਇਹਨੇ ਪੜ੍ਹ ਕੇ ਕੀ ਕਰਨਾ, ਜਾਣਾ ਤੇ ਬਗਾਨੇ ਘਰ ਦੇ ਵਿੱਚ ਹੀ ਆ, ਜਾਣਾ ਤੇ ਬਗਾਨੇ ਘਰ ਨੂੰ ਸਾਂਭਣ ਦੇ ਵਾਸਤੇ ਹੀ ਆ, ਫਿਰ ਇੰਨਾ ਖਰਚਾ ਕਰਨ ਦੀ ਕੀ ਲੋੜ ਆ? ਧੀਆਂ ਨੂੰ ਪੜ੍ਹਾਉਣ ਦੀ ਕੀ ਲੋੜ ਆ? ਧੀਆਂ ਨੂੰ ਬਾਹਰ ਜਾਣ ਦੀ ਕੀ ਲੋੜ ਹੈ? ਕਈਆਂ ਦੀ ਸੋਚ ਹੁੰਦੀ ਹੈ, ਧੀਆਂ ਨੂੰ ਪੜ੍ਹਾ ਕੇ ਕੀ ਕਰਨਾ, ਕਿਉਂਕਿ ਇਹਨਾਂ ਨੇ ਜਾਣਾ ਤੇ ਬਗਾਨੇ ਘਰ ਦੇ ਵਿੱਚ ਹੀ ਆ। ਹਰ ਇੱਕ ਧੀ ਦੇ ਸੁਪਨੇ ਨੇ, ਹਰ ਇੱਕ ਧੀ ਚਾਹੁੰਦੀ ਹੈ ਮੈਂ ਆਜ਼ਾਦ ਹੋਵਾਂ, ਮੈਂ ਆਪਣੇ ਪੈਰਾਂ ਤੇ ਖੜ੍ਹੀ ਹੋਵਾਂ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਕਰਾਂ। ਪਰ ਮੈਨੂੰ ਮਾਫ ਕਰਿਓ, ਕੁਝ ਘਰਾਂ ਦੇ ਮਾਹੌਲ ਐਸੇ ਬਣ ਜਾਂਦੇ ਨੇ ਕਿ ਧੀਆਂ ਦੇ ਸੁਪਨੇ ਵੀ ਖਤਮ ਕਰ ਦਿੱਤੇ ਜਾਂਦੇ ਨੇ। ਉਹਨਾਂ ਧੀਆਂ ਦੇ ਸੁਪਨਿਆਂ ਤੇ ਪਾਣੀ ਫੇਰ ਦਿੱਤਾ ਜਾਂਦਾ ਹੈ ਕਿ ਧੀਏ, ਹੁਣ ਤੇਰੀ ਉਮਰ ਹੋ ਗਈ ਵਿਆਹੁਣ ਜੋਗੀ, ਹੁਣ ਤੂੰ ਆਪਣੇ ਘਰੇ ਜਾਵੀਂ, ਜੋ ਤੇਰੀ ਰੀਝ ਹੈ, ਜੋ ਤੇਰੀ ਤਮੰਨਾ, ਤੂੰ ਆਪਦੇ ਘਰੇ ਜਾ ਕੇ ਕਰੀਂ। ਤੇ ਮੈਂ ਪੁੱਛਦੀ ਹਾਂ, ਧੀਆਂ ਦਾ ਘਰ ਕਿਹੜਾ ਫਿਰ? ਪੇਕੇ ਵਾਲੇ ਕਹਿੰਦੇ ਤੂੰ ਦੂਸਰੇ ਘਰ ਜਾ ਕੇ ਆਪਣੇ ਸੁਪਨੇ ਪੂਰੇ ਕਰੀਂ, ਤੇ ਸਹੁਰੇ ਪਰਿਵਾਰ ਵਾਲੇ ਕਹਿੰਦੇ ਨੇ ਇਹ ਤੇਰਾ ਘਰ ਨਹੀਂ। ਕਿਉਂ ਨਹੀਂ ਘਰ ਫਿਰ? ਧੀਆਂ ਦਾ ਕਿਹੜਾ ਘਰ ਹੈ? ਨਾ ਪੇਕਾ ਘਰ, ਨਾ ਸਹੁਰਾ ਘਰ, ਧੀਆਂ ਦਾ ਘਰ ਕਿਹੜਾ ਹੈ? ਤੇ ਸੱਚ ਹੈ, ਧੀਆਂ ਦੇ ਦੋਵੇਂ ਘਰ ਨੇ, ਪੇਕਾ ਘਰ ਵੀ ਧੀ ਦਾ ਹੈ, ਸਹੁਰਾ ਘਰ ਵੀ ਧੀ ਦਾ ਹੈ।